Hallelujah, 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 hallelujah. ਜਵਾਨ ਭਲਾ ਕਿਸ ਤਰ੍ਹਾਂ ਸਾਫ਼ ਰੱਖੇਗਾ ਆਪਣਾ ਰਾਹ? ਜਵਾਨ ਭਲਾ ਕਿਸ ਤਰ੍ਹਾਂ ਸਾਫ਼ ਰੱਖੇਗਾ ਆਪਣਾ ਰਾਹ? ਜਵਾਨ ਭਲਾ ਕਿਸ ਤਰ੍ਹਾਂ? ਤੇਰੇ ਹੁਕਮਾਂ ਨੂੰ ਮੰਨ ਕੇ ਮੈਂ ਚੱਲਾਂ, ਤੇਰੇ ਹੁਕਮਾਂ ਨੂੰ ਮੰਨ ਕੇ ਮੈਂ ਚੱਲਾਂ, ਚੱਲਾਂ ਵਿੱਚ ਇਹ ਜਹਾਨ, ਜਵਾਨ ਭਲਾ ਕਿਸ ਤਰ੍ਹਾਂ ਸਾਫ਼ ਰੱਖੇਗਾ ਆਪਣਾ ਰਾਹ, ਜਵਾਨ ਭਲਾ ਕਿਸ ਤਰ੍ਹਾਂ। ਤੇਰੇ ਹੁਕਮਾਂ ਨੂੰ ਮੰਨ ਕੇ ਚੱਲਾਂ। ਮਸੀਹ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਫਿਰ ਉਹਨੇ ਇੱਕ ਸਮਾਂ ਦਿੱਤਾ ਹੈ ਕਿ ਅਸੀਂ ਉਹਦੇ ਪਾਕ ਕਲਾਮ ਨੂੰ ਪੜ੍ਹੀਏ। ਔਰ ਅੱਜ ਅਸੀਂ ਵਿਚਾਰ ਕਰਾਂਗੇ ਕਿ ਜਵਾਨ ਭਲਾ ਕਿਸ ਤਰ੍ਹਾਂ ਸਾਫ਼ ਰੱਖੇਗਾ ਆਪਣਾ ਰਾਹ। ਪ੍ਰਭੂ ਦਾ ਨਾਲ ਸਵਾਲ ਜਵਾਬ ਹੋਏ ਨੇ ਤਾਂ ਜ਼ਬੂਰਾਂ ਦੇ ਵਿੱਚ, ਤੇ ਅਸੀਂ ਇਹ ਗੱਲ ਨੂੰ ਵੇਖਦੇ ਹਾਂ ਕਿ ਅਸੀਂ ਇੱਕ ਗੱਲ ਤੇ ਗੌਰ ਕਰਾਂਗੇ ਅੱਜ ਕਿ ਹੇ ਜਵਾਨ, ਆਪਣੀ ਜਵਾਨੀ ਵਿੱਚ ਆਪਣੇ ਸਿਰਜਣਹਾਰ ਨੂੰ ਚੇਤੇ ਰੱਖ। ਅਜੇ ਉਹ ਦਿਨ ਨਹੀਂ ਆਏ ਜਿਨ੍ਹਾਂ ਵਿੱਚ ਤੂੰ ਕਹੇਗਾ ਮੈਨੂੰ ਕੋਈ ਖੁਸ਼ੀ ਨਹੀਂ। ਤਾਂ ਇਸ ਗੱਲ ਤੇ ਅਸੀਂ ਵਿਚਾਰ ਕਰਾਂਗੇ ਕਿ ਕਿਹੜੇ ਦਿਨ ਜਿਹੜੇ ਅਜੇ ਆਏ ਨਹੀਂ ਤੇ ਉਹਨਾਂ 'ਚ ਕੋਈ ਖੁਸ਼ੀ ਨਹੀਂ, ਤੇ ਕਿਹੜੇ ਦਿਨ ਨੇ ਜਿਨ੍ਹਾਂ ਵਿੱਚ ਖੁਸ਼ੀ ਆ, ਉਹਨਾਂ ਦੋਵਾਂ 'ਚ ਅਸੀਂ ਫਰਕ ਵੇਖਾਂਗੇ। ਹਾਲੇਲੂਇਆ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯੀਸ਼ੂ ਦਾ ਧੰਨਵਾਦ ਕਰਦੇ ਆ, ਫਿਰ ਉਹਨੇ ਇੱਕ ਸਮਾਂ ਦਿੱਤਾ ਆ, ਉਹਦਾ ਧੰਨਵਾਦ ਕਰਦੇ ਆ ਸਾਰੇ ਸਿਸਟਮ ਵਾਸਤੇ ਔਰ ਬਲੇਸਿੰਗ ਪਾਉਣ ਵਾਸਤੇ। ਵਚਨ ਨੂੰ ਸੁਣਨਾ ਜ਼ਰੂਰੀ ਆ ਔਰ ਸੁਣਨ ਨਾਲ ਈਮਾਨ ਪੈਦਾ ਹੁੰਦਾ ਆ, ਤਾਂ ਸੁਣਨਾ ਮਸੀਹ ਦੇ ਵਚਨ ਤੋਂ ਚਾਹੀਦਾ ਆ। ਬੋਲੋ ਆਮੀਨ। ਹਾਲੇਲੂਇਆ। ਸੋ ਆਓ ਅਸੀਂ ਪੜ੍ਹਦੇ ਹਾਂ ਉਪਦੇਸ਼ਕ ਦੀ ਪੋਥੀ 12 ਬਾਬ, ਉਹਦਾ ਪਹਿਲੇ ਵਚਨ ਤੋਂ ਸ਼ੁਰੂ ਕਰਦੇ ਹਾਂ।
ਹਾਲੇਲੂਇਆ।
ਉਪਦੇਸ਼ਕ ਦੀ ਪੋਥੀ, ਸ੍ਰੇਸ਼ਟ ਗੀਤ ਤੋਂ ਪਹਿਲਾਂ, ਉਪਦੇਸ਼ਕ ਲਾਸਟ, 12 ਬਾਬ। ਪਰਮੇਸ਼ਵਰ ਦਾ ਭੈ ਸਾਰੇ ਬਚਨਾਂ ਦਾ ਸਾਰ ਆ। ਤਾਂ ਪਹਿਲੇ ਵਚਨ ਤੋਂ ਪੜ੍ਹਾਂਗੇ ਅਸੀਂ। ਹਾਂਜੀ।
ਆਪਣੀ ਜਵਾਨੀ ਦੇ ਦਿਨੀਂ, ਆਪਣੇ ਕਰਤਾਰ ਨੂੰ ਚੇਤੇ ਰੱਖ।
ਹਾਂਜੀ। ਆਪਣੀ ਜਵਾਨੀ ਦੇ ਦਿਨੀਂ ਆਪਣੇ ਕਰਤਾਰ ਨੂੰ ਚੇਤੇ ਰੱਖ ਕਿ ਕੋਈ ਤੇਰੀ ਜਵਾਨੀ ਨੂੰ ਤੁੱਛ ਨਾ ਜਾਣੇ। ਫਿਰ ਆਪਾਂ ਇਹ ਲਾਸਟ 'ਚ ਵਚਨ ਪੜ੍ਹਾਂਗੇ ਕਿ ਕੋਈ ਤੇਰੀ ਜਵਾਨੀ ਨੂੰ ਤੁੱਛ ਨਾ ਜਾਣੇ। ਹਾਂਜੀ।
ਜਦ ਕਿ ਉਹ ਮਾੜੇ ਦਿਨ ਅਜੇ ਨਹੀਂ ਆਏ।
ਅਸੀਂ ਇਹਨਾਂ ਤੇ ਗੌਰ ਕਰਾਂਗੇ, ਕਿਹੜੇ ਮਾੜੇ ਦਿਨ ਅਜੇ ਨਹੀਂ ਆਏ। ਸੁਣਨ ਦੀ ਜ਼ਰੂਰਤ ਵਾ। ਜਿਹੜਾ ਸੁਣੇਗਾ ਉਹ ਗਿਆਨ ਪ੍ਰਾਪਤ ਕਰੇਗਾ। ਹਾਲੇਲੂਇਆ। ਪਰ ਦਿਨ ਤੇ ਸਾਡੇ ਕੋਲ ਨੇ, ਪਰ ਕਿਹੜੇ ਦਿਨ ਜਿਹੜੇ ਅਜੇ ਨਹੀਂ ਆਏ, ਕੀ ਅਸੀਂ ਉਹਨਾਂ ਨੂੰ ਵੇਖਾਂਗੇ?
ਕੀ ਸਾਨੂੰ ਵੇਖਣੇ ਜ਼ਰੂਰੀ ਨੇ ਜਾਂ ਅਸੀਂ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ? ਹਾਂਜੀ।
ਅਤੇ ਉਹ ਵਰ੍ਹੇ ਅਜੇ ਨੇੜੇ ਨਹੀਂ ਪੁੱਜੇ।
ਅਜੇ ਉਹ ਵਰ੍ਹੇ ਵੀ ਨੇੜੇ ਨਹੀਂ ਪੁੱਜੇ, ਅਜੇ ਤੂੰ ਆਪਣੇ ਆਪ ਵਿੱਚ ਵਾ। ਤਾਂ ਪਰਮੇਸ਼ਰ ਨੇ ਵੀ, ਉਪਦੇਸ਼ਕ ਨੇ, ਸੁਲੇਮਾਨ ਨੇ ਲਿਖਿਆ ਆ ਕਿ ਤੂੰ ਆਪਣੀਆਂ ਅੱਖਾਂ ਦੇ ਵੇਖਣ ਦੇ ਅਨੁਸਾਰ ਚੱਲ, ਪਰ ਇੱਕ ਗੱਲ ਚੇਤੇ ਰੱਖੀਂ ਕਿ ਤੇਰੀ ਹਰ ਗੱਲ ਦਾ ਜਿਹੜਾ ਹਿਸਾਬ ਹੋਣਾ ਆ। ਚਾਹੇ ਤੂੰ ਹਨੇਰੇ ਵਿੱਚ ਕਰੇਂ ਤੇ ਚਾਹੇ ਫਿਰ ਚਾਨਣ ਵਿੱਚ ਕਰੇਂ, ਹਰ ਕੰਮ ਦਾ ਕੀ ਹੋਵੇਗਾ? ਹਿਸਾਬ ਹੋਵੇਗਾ। ਹਾਂਜੀ।
ਜਿਨ੍ਹਾਂ ਵਿੱਚ ਤੂੰ ਆਖੇਂਗਾ, ਇਹਨਾਂ ਵਿੱਚ ਮੈਨੂੰ ਕੁਝ ਖੁਸ਼ੀ ਨਹੀਂ ਹੈ।
ਜਿਨ੍ਹਾਂ ਵਰ੍ਹਿਆਂ ਦੇ ਵਿੱਚ, ਜਿਨ੍ਹਾਂ ਸਾਲਾਂ ਦੇ ਵਿੱਚ ਤੂੰ ਕਹੇਂਗਾ, ਜਿਨ੍ਹਾਂ ਦਿਨਾਂ ਵਿੱਚ ਤੂੰ ਕਹੇਂਗਾ ਆਪਣੇ ਮੂੰਹ ਤੋਂ ਕਿ ਮੈਨੂੰ ਕੋਈ ਖੁਸ਼ੀ ਨਹੀਂ ਇਸ ਧਰਤੀ ਉੱਤੇ ਰਹਿਣ ਦੀ ਜਾਂ ਇਹ ਜੀਵਨ ਜੀਣ ਦੀ, ਅਜੇ ਉਹ ਨਹੀਂ ਆਏ। ਕੀ ਕਰ ਤੂੰ? ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਵਿੱਚ ਸੌਂਪ ਕੇ ਚੱਲ ਤੇ ਆਪਣੀ ਪਰਮੇਸ਼ਰ ਦੇ ਵਡਿਆਈ ਕਰ, ਤਾਂ ਤੇਰਾ ਭਲਾ ਹੋਵੇਗਾ। ਕਿਹੜੇ ਵਰ੍ਹੇ ਨਹੀਂ ਆਏ ਜਾਂ ਉਹ ਵਰ੍ਹਿਆਂ 'ਚ ਕੀ ਹੋਵੇਗਾ, ਉਹਦੇ ਬਾਰੇ ਆਪਾਂ ਅੱਗੇ ਵਚਨ 'ਚੋਂ ਪੜ੍ਹਦੇ ਹਾਂ। ਹਾਂਜੀ।
ਜਦ ਤੀਕਰ ਸੂਰਜ ਅਤੇ ਚਾਨਣ ਅਤੇ ਚੰਦਰਮਾ ਅਤੇ ਤਾਰੇ ਹਨੇਰੇ ਨਹੀਂ ਹੁੰਦੇ ਅਤੇ ਬੱਦਲ ਵਰ੍ਹਨ ਦੇ ਪਿੱਛੋਂ ਫੇਰ ਨਹੀਂ ਮੁੜਦੇ। ਜਿਸ ਦਿਨ ਘਰ ਦੇ ਰਖਵਾਲੇ ਕੰਬਣ ਲੱਗ ਪੈਣ।
ਆਪਾਂ ਕੱਲੀ ਕੱਲੀ ਗੱਲ ਤੇ ਵਿਚਾਰ ਕਰਾਂਗੇ। ਜਿਸ ਦਿਨ ਘਰ ਦੇ ਰਖਵਾਲੇ ਕੰਬਣ ਲੱਗ ਪੈਣ, ਘਰ ਦੇ ਰਖਵਾਲੇ ਕੌਣ ਵਾ? ਪ੍ਰਭੂ ਨੇ ਕਿਹਾ ਵਚਨ ਦੇ ਵਿੱਚ, ਪੌਲੁਸ ਰਸੂਲ ਪਰਮੇਸ਼ਰ ਦਾ ਦਾਸ ਲਿਖਦਾ ਆ ਕਿ ਕਿਹੜੇ ਦਿਨ ਔਰ ਕਿਹੜੇ ਘਰ। ਇੱਕ ਘਰ ਜਿਹੜਾ ਆ, ਉਹ ਸਾਨੂੰ ਸਰੀਰਕ ਘਰ ਵਾ, ਜਿਹੜਾ ਅਸੀਂ ਇੱਟਾਂ ਰੋੜਿਆਂ ਦਾ ਬਣਾਇਆ ਵਾ। ਇੱਕ ਘਰ ਵਾ ਜਿਹੜਾ ਜਿਸਮ ਦਾ ਪਰਮੇਸ਼ਰ ਨੇ ਸਾਨੂੰ ਬਣਾ ਕੇ ਦਿੱਤਾ ਵਾ। ਇੱਕ ਘਰ ਵਾ ਜਿਹਦੇ ਵਿੱਚ ਪਰਮੇਸ਼ਰ ਰਹਿੰਦਾ ਆ, ਨਾ ਤੇ ਉਹ ਇੱਟਾਂ ਰੋੜਿਆਂ ਦੇ ਬਣਾਏ ਹੋਏ ਮੰਦਰ ਵਿੱਚ ਰਹਿੰਦਾ ਹੈ। ਜੇ ਅਸੀਂ ਮੰਦਰ ਦੀ ਪੂਜਾ ਕਰੀਏ ਜੀ, ਚਰਚ ਦੀ ਪੂਜਾ ਕਰੀਏ, ਬਿਲਡਿੰਗ ਦੀ, ਤੇ ਕੁਝ ਮਿਲ ਜੂ, ਪਰ ਅੰਦਰੋਂ ਸਾਨੂੰ ਦਿਲ ਸਾਫ਼ ਕਰਨਾ ਪੈਣਾ। ਆਹ ਇੱਕ ਬਾਡੀ ਆ, ਇਹ ਇੱਕ ਪਰਮੇਸ਼ਰ ਦਾ ਮੰਦਰ ਵਾ, ਇਹਦੇ ਵਿੱਚ ਇੱਕ ਦਿਲ ਵਾ, ਉਹ ਦਿਲ ਦੇ ਵਿੱਚ ਰਹਿੰਦਾ ਪਰਮੇਸ਼ਰ। ਤੇਰਾ ਦਿਲ ਮੇਰਾ ਹੈਕਲ ਖਾਨਾ ਹੈ। ਉਹ ਦਿਲ ਦੀ ਆਪਾਂ ਉਹ ਹੈਕਲ ਦੀ ਗੱਲ ਕਰਦੇ ਆਂ। ਹਾਲੇਲੂਇਆ। ਇੱਕ ਪੂਰਾ ਕਾਇਨਾਤ ਵਾ, ਇੱਕ ਸ੍ਰਿਸ਼ਟੀ ਆ, ਉਹਦੇ ਵਿੱਚ ਅਸੀਂ ਰਹਿੰਦੇ ਆਂ। ਇੱਕ ਸਾਡਾ ਇਹ ਪੂਰਾ ਜਿਸਮ ਵਾ ਜਿਹੜਾ, ਇਹਦੇ ਵਿੱਚ ਇੱਕ ਦਿਲ ਵਾ, ਉਹਦੇ ਵਿੱਚ ਪਰਮੇਸ਼ਵਰ ਰਹਿਣਾ ਚਾਹੁੰਦਾ ਹੈ। ਬੋਲੋ ਆਮੀਨ। ਤੇ ਉਹਦੀ ਆਪਾਂ ਗੱਲ ਕਰਦੇ ਆਂ ਕਿ ਜਿਸ ਦਿਨ ਘਰ ਦੇ ਰਖਵਾਲੇ ਕੰਬਣ ਲੱਗ ਪੈਣ, ਹੱਡ ਗੋਡੇ, ਹਨਾ, ਤੁਰਿਆ ਨਾ ਜਾਵੇ, ਜਦੋਂ ਫੜਨ ਦੀ ਡਗੋਰੀ ਨਾ ਆਵੇ, ਹਨਾ, ਬੰਦਾ ਮੰਜੀ ਤੇ ਰੋਟੀ ਮੰਗਾਵੇ ਤੇ ਬੰਦੇ ਤੇ ਮੁਸ਼ਕਲ ਹੈ।
ਉਹ ਮੁਸ਼ਕਲ ਤੋਂ ਪਹਿਲਾਂ, ਉਹ ਮੁਸ਼ਕਲ ਤੋਂ ਪਹਿਲਾਂ ਅਸੀਂ ਕੀ ਕਰੀਏ? ਅੱਠੂ ਦਾ ਅੱਸੀ ਮੰਗਣਾ ਦੁੱਧ ਤੇ ਮਿਲਦੀ ਲੱਸੀ, ਨਾਮ ਕਦੋਂ ਜਪਣਾ? ਨਾਮ ਜਪਣ ਦਾ ਸਮਾਂ ਆ ਭਾਈ ਭੈਣੋ। ਜਵਾਨੀ ਵਿੱਚ ਆਪਣੇ ਸਿਰਜਣਹਾਰ ਨੂੰ ਕੀ ਕਰੋ? ਚੇਤੇ ਕਰੋ। ਹਾਂਜੀ, ਜਦੋਂ ਘਰ ਦੇ ਰਖਵਾਲੇ, ਜਦੋਂ ਹੱਡ ਗੋਡੇ ਨਾ ਤੁਰਨ, ਤੁਰਿਆ ਨਾ ਜਾਵੇ, ਲੱਤਾਂ ਪੀੜ ਪੈਰ, ਬਾਹਾਂ ਨਹੀਂ ਤੁਰਦੀਆਂ, ਸਿਰ ਨਹੀਂ ਉੱਠਦਾ। ਹਾਂਜੀ।
ਅਤੇ ਤਗੜੇ ਲੋਕ ਕੁੱਬੇ ਹੋ ਜਾਣ।
ਤੇ ਜਿਹੜੇ ਤਗੜੇ ਲੋਕ ਨੇ, ਹੱਡ ਗੋਡੇ ਜਿਹੜੇ ਨੇ, ਇਹ ਕੁੱਬੇ ਹੋ ਜਾਣੇ ਆਉਂ ਤੇ ਸਿੱਧਾ ਵੇਖਿਆ ਵੀ ਨਹੀਂ ਜਾਣਾ, ਗਾੜੀਓਂ ਕੌਣ ਆਉਣ ਡਿਆ, ਫਿਰ ਔਖਾ ਆ। ਹਾਂਜੀ।
ਅਤੇ ਪੀਹਣ ਵਾਲੀਆਂ ਥੋੜ੍ਹੀਆਂ ਹੋਣ ਦੇ ਕਾਰਨ।
ਪੀਹਣ ਵਾਲੀਆਂ ਥੋੜ੍ਹੀਆਂ ਹੋਣ ਦੇ ਕਾਰਨ ਖੁੱਟ ਜਾਣ। ਪੜ੍ਹ ਜੀ ਪੂਰਾ।
ਅਤੇ ਪੀਹਣ ਵਾਲੀਆਂ ਥੋੜ੍ਹੀਆਂ ਹੋਣ ਦੇ ਕਾਰਨ ਖੁੱਟ ਜਾਣ।
ਕੀ ਹੋ ਜਾਏ? ਪੀਹਣ ਵਾਲੀਆਂ ਜਿਹੜੀਆਂ ਦੰਦ ਦਾੜ੍ਹਾਂ ਨੇ, ਉਹ ਨਿਕਲ ਜਾਣ ਤੇ ਖਾਣਾ ਪੀਣਾ ਘਟ ਜਾਵੇ। ਹਾਲੇਲੂਇਆ। ਭਾਈ ਭੈਣੋ, ਇੱਥੇ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਿੰਨਾ ਚਿਰ ਬੱਚੇ ਦੇ ਦੰਦ ਨਹੀਂ ਉੱਗਦੇ, ਓਨਾ ਚਿਰ ਉਹ ਗੱਲ ਨਹੀਂ ਕਰਦਾ। ਜਦੋਂ ਦੰਦ ਉੱਗਦੇ ਨੇ, ਫਿਰ ਉਹ ਹਵਾ ਜਿਹੜੀ ਅੰਦਰੋਂ ਰੁਕਦੀ ਆ ਤੇ ਸੁਰ ਬਣਾਉਂਦੀ ਆ। ਤੇ ਭਾਈ ਭੈਣੋ, ਬੁਢਾਪੇ ਦੇ ਵਿੱਚ ਜਦੋਂ ਦੰਦ ਨਿਕਲ ਗਏ ਤੇ ਹਵਾ ਜਿਹੜੀ ਆ ਮੂੰਹ ਦੇ ਵਿੱਚੋਂ ਸਿੱਧੀ ਫੁਰ ਕਰਕੇ ਨਿਕਲ ਜਾਣੀ ਆ ਤੇ ਤੁਹਾਡੀ ਸਮਝ ਕਿਸੇ ਨੂੰ ਆਉਣੀ ਨਹੀਂ। ਅੱਜ ਜੇ ਮੇਰੀ ਗੱਲ ਦੀ ਤੁਹਾਨੂੰ ਸਮਝ ਆਉਣ ਡਈ ਆ ਤੇ ਦੰਦਾਂ ਦੀ ਸਹਾਇਤਾ ਨਾਲ ਇਹ ਸੁਰ ਬਣ ਡਿਆ ਵਾ। ਜੇ ਮੇਰੇ ਮੂੰਹ 'ਚ ਦੰਦ ਨਾ ਹੋਣ ਤੇ ਮੈਂ ਇਹ ਸ਼ਬਦ ਤੁਹਾਨੂੰ ਨਹੀਂ, ਮੇਰੀ ਹਵਾ ਸਿੱਧੀ ਮੂੰਹ 'ਚੋਂ ਬਾਹਰ ਆ ਜਾਣੀ। ਕਈ ਬਜ਼ੁਰਗਾਂ ਨੂੰ ਤੁਸੀਂ ਵੇਖ ਸਕਦੇ ਜੇ ਜਿਨ੍ਹਾਂ ਕੋਲ ਦੰਦ ਨਹੀਂ ਹੈ। ਹਾਲੇਲੂਇਆ। ਸੋ ਭਾਈ ਭੈਣੋ, ਥੋੜ੍ਹੀਆਂ ਹੋਣ ਦੇ ਕਾਰਨ ਖੁੱਟ ਜਾਣ ਤਾਂ ਫਿਰ ਕੀ ਹੋਵੇਗਾ? ਫਿਰ ਭਗਤੀ ਹੋਵੇਗੀ? ਫਿਰ ਗੀਤ ਗਾਏ ਜਾਣਗੇ? ਜਦੋਂ ਸਿੱਧਾ ਹੋ ਕੇ ਤੁਰਿਆ ਨਹੀਂ ਜਾਂਦਾ ਤੇ ਕਿਤੇ ਦੂਰ ਜਾ ਕੇ ਬੰਦਗੀ ਕੀਤੀ ਜਾਊਗੀ? ਹਾਂਜੀ।
ਅਤੇ ਉਹ ਜੋ ਬਾਰੀਆਂ ਵਿੱਚੋਂ ਦੀ ਤੱਕਦੀਆਂ ਹਨ, ਧੁੰਦਲੀਆਂ ਹੋ ਜਾਣ।
ਹਾਲੇਲੂਇਆ।
ਹਾਲੇਲੂਇਆ।
ਜੋ ਬਾਰੀਆਂ ਦੇ ਵਿੱਚੋਂ ਦੀ ਤੱਕਦੀਆਂ ਨੇ, ਫਿਰ ਧੁੰਦਲੀਆਂ ਹੋ ਜਾਣ ਤੇ ਫਿਰ ਪੜ੍ਹਿਆ ਜਾਊਗਾ? 40-45 ਤੋਂ ਬਾਅਦ ਪਹਿਲਾਂ ਹੀ ਐਨਕ ਦੀ ਜ਼ਰੂਰਤ ਪੈਣ ਡਈ ਹੈ, ਫਿਰ ਕੀ ਕਰੋਗੇ? ਫਿਰ ਜਵਾਨੀ ਵਿੱਚ ਹੀ ਸਮਾਂ ਕੱਢ ਲਓ ਤੇ ਇਹਨੂੰ ਪੜ੍ਹ ਲਓ ਬਾਣੀ ਨੂੰ, ਫਿਰ ਨਹੀਂ ਪੜ੍ਹਿਆ ਜਾਣਾ, ਫਿਰ ਦੂਰੋਂ ਪਛਾਣਿਆ ਨਹੀਂ ਜਾਂਦਾ, ਨੀਝ ਨਹੀਂ ਲੱਗਦੀ। ਹੁਣ ਕੀ ਕਰਨਾ ਮੈਂ, ਹੁਣ ਤੇ ਮੇਰਾ ਕੰਮ ਖਤਮ ਆ। ਪਰ ਬਿਨਾਂ ਕਮਾਈ ਦੇ ਖਤਮ ਹੋ ਗਿਆ ਤੇ ਬੜਾ ਔਖਾ ਹੋਣਾ ਆ। ਇਸ ਕਰਕੇ ਜਿਹੜੀਆਂ ਬਾਰੀਆਂ ਵਿੱਚੋਂ ਦੀ ਤੱਕਦੀਆਂ ਨੇ, ਉਹ ਵੀ ਧੁੰਦਲੀਆਂ ਹੋ ਜਾਣੀਆਂ ਜੇ ਤੇ ਪਤਾ ਵੀ ਨਹੀਂ ਲੱਗਣਾ। ਡਾਕਟਰ ਕਹਿੰਦੇ ਲਾਈਟ ਪਿੱਛੋਂ ਬੰਦ ਹੋ ਗਈ ਆ, ਪਿੱਛੋਂ ਕਿੱਥੋਂ ਬੰਦ ਹੋ ਗਈ ਆ, ਡਾਕਟਰਾਂ ਨੂੰ ਵੀ ਨਹੀਂ ਪਤਾ। ਹਾਲੇਲੂਇਆ। ਇਸ ਕਰਕੇ ਹੇ ਜਵਾਨ, ਆਪਣੀ ਜਵਾਨੀ ਵਿੱਚ ਕੀ ਕਰ? ਆਪਣੇ ਸਿਰਜਣਹਾਰੇ ਨੂੰ ਚੇਤੇ ਕਰ। ਹਾਂਜੀ।
ਅਤੇ ਗਲੀ ਦੇ ਬੂਹੇ ਬੰਦ ਹੋ ਜਾਣ।
ਗਲੀ ਦੇ ਬੂਹੇ ਬੰਦ ਹੋ ਜਾਣ। ਕੱਲੀ ਕੱਲੀ ਗੱਲ ਬਾਈਬਲ ਪਵਿੱਤਰ ਵਚਨ ਯਿਸੂ ਨਾਸਰੀ ਦਾ ਆ ਤੇ ਸਾਨੂੰ ਦੱਸਦਾ ਆ ਤੇ ਤੁਹਾਡੀ ਭਵਿੱਖਬਾਣੀ ਕਰਦਾ ਆ। ਭਵਿੱਖਬਾਣੀ ਸੁਣਨ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ ਆ, ਬਾਈਬਲ ਦੇ ਅੰਦਰ ਜਾਓ।
ਪਵਿੱਤਰ ਬਾਈਬਲ ਦੇ ਅੰਦਰ ਜਾਓ, ਇਹਨੂੰ ਪੜ੍ਹੋ ਤੇ ਤੁਹਾਡੀ ਭਵਿੱਖਬਾਣੀ ਤੁਹਾਡੇ ਨਾਲ ਕੀ ਵਾਪਰੇਗੀ, ਤੁਹਾਨੂੰ ਇਹ ਦੱਸ ਦੇਗੀ। ਸੁਣਨ ਦੀ ਲੋੜ ਨਹੀਂ ਆ, ਸੁਣਾਉਣ ਵਾਲਾ ਵਾਧਾ ਘਾਟਾ ਵੀ ਕਰ ਜਾਊਗਾ, ਪਰ ਇਹਨੇ ਵਾਧਾ ਘਾਟਾ ਨਹੀਂ ਕਰਨਾ। ਇਹਨੇ ਜੋ ਹੈਗਾ ਉਹ ਦੱਸਣਾ। ਸ਼ੀਸ਼ਾ ਝੂਠ ਨਹੀਂ ਬੋਲਦਾ। ਹਾਂਜੀ।
ਜਦ ਚੱਕੀ ਦੀ ਆਵਾਜ਼ ਹੌਲੀ ਹੋ ਜਾਵੇ।
ਖਾਣਾ ਪੀਣਾ ਵੀ ਘਟ ਜਾਵੇ, ਫਿਰ ਦੋ ਕੁ ਰਾਸੀ ਦੇ ਦਿਓ, ਫਿਰ ਬ੍ਰੈਡ ਹੀ ਦੇ ਦਿਓ। ਹੁਣ ਕੀ ਹੁੰਦਾ ਆ? ਨਹੀਂ, ਰਹਿਣ ਹੀ ਦਿਓ। ਹਾਂਜੀ।
ਅਤੇ ਪੰਛੀ ਦੀ ਆਵਾਜ਼ ਤੋਂ ਉਹ ਚੀਕ ਉੱਠਣ ਅਤੇ ਰਾਗ ਦੀਆਂ ਸਾਰੀਆਂ ਧੀਆਂ ਲਿੱਸੀਆਂ ਹੋ ਜਾਣ।
ਹਾਲੇਲੂਇਆ।
ਹਾਲੇਲੂਇਆ।
ਰਾਗ ਦੀਆਂ ਸਾਰੀਆਂ ਧੀਆਂ ਲਿੱਸੀਆਂ ਹੋ ਜਾਣ, ਦੰਦ ਦਾੜ੍ਹਾਂ ਵੀ ਨਹੀਂ ਰਹਿਣੇ, ਤੇ ਰਾਗ ਕਿੱਦਾਂ ਹੋਣਾ ਆ? ਰਾਗ ਤੇ ਸੁਰ ਤੇ ਇਹਨਾਂ ਨਾਲ ਬਣਦਾ ਆ। ਮੈਡੀਕਲ ਕੋਣੀ ਤੇ ਪੁੱਛ ਕੇ ਵੇਖ ਲਿਓ ਕਿੰਨਾ ਨਾਲ ਸੁਰ ਬਣਦਾ ਆ। ਸੁਰ ਜਿਹੜੀ ਆਵਾਜ਼ ਦੰਦ ਡੱਕਦੇ ਨੇ ਤੇ ਫਿਰ ਸੁਰ ਬਣਦਾ ਆ। ਹਾਲੇਲੂਇਆ।
ਹਾਲੇਲੂਇਆ।
ਸੋ ਭਾਈ ਭੈਣੋ, ਪੰਛੀ ਦੀ ਆਵਾਜ਼ ਤੋਂ ਅੱਜ ਚਰਚਾਂ ਦੇ ਵਿੱਚ ਫੁੱਲ ਸਾਊਂਡ, ਹੈਵੀ ਸਾਊਂਡ, ਪੂਰੀ ਡਬਲ ਡਬਲ ਬੇਸ ਲਾਓ ਜੀ, ਕੰਨ ਝੱਲਦੇ ਨੇ। ਪਰ ਜਿੱਦਣ ਇਹਨਾਂ ਨੇ ਝੱਲਣਾ ਬੰਦ ਕਰ ਦਿੱਤਾ, ਪੰਛੀ ਦੀ ਆਵਾਜ਼ ਵੀ ਲਾ ਕੇ ਮਾੜਾ ਜਿਹਾ ਰੌਲਾ ਵੀ ਔਖਿਆਂ ਕਰੂਗਾ। ਪਰ ਅੱਜ ਭਰਾਈ ਭੈਣੋ, ਮੈਂ ਚਾਹੁੰਦਾ ਆ ਪਵਿੱਤਰ ਅੰਜੀਲ ਦਾ ਦਾਸ ਹੋਣ ਦੇ ਨਾਤੇ ਕਿ ਤੁਸੀਂ ਸਾਰੇ ਤੋਬਾ ਕਰੋ, ਬਪਤਿਸਮਾ ਲਵੋ, ਅਲੈਹਦਗੀ ਦਾ ਜੀਵਨ ਬਤੀਤ ਕਰੋ, ਕਿਉਂਕਿ ਦਿਨ ਆਉਣ ਵਾਲੇ ਨੇ, ਅਜੇ ਨਹੀਂ ਆਏ, ਅਜੇ ਨਹੀਂ ਆਏ। ਬੱਦਲ ਵਰਨ ਦੇ ਮਗਰੋਂ ਫਿਰ ਮੁੜ ਪੈਣਗੇ। ਹਾਲੇਲੂਇਆ। ਸੱਖਣੇ ਹੋ ਜਾਣਾ ਆ, ਉਹ ਦਿਨ ਬਦਲ ਜਾਣੇ ਨੇ, ਜਿਹਦੇ ਲਹਿ ਲਹਿ ਕਰਦਾ ਸਰੀਰ ਬਦਾਮ ਦੇ ਬੂਟੇ ਵਾਂਗੂ ਭਾਰ ਚੁੱਕੀ ਜਾਂਦਾ ਆ, ਪਰ ਫਿਰ ਇੱਕ ਟਿੱਡੀ ਵੀ ਭਾਰੀ ਲੱਗੇਗੀ, ਇੱਕ ਸਟੈਪ ਵੀ ਚੜ੍ਹਨਾ ਜਿਹੜਾ ਔਖਾ ਹੋਏਗਾ। ਅੱਜ ਪਹਾੜਾਂ ਤੇ ਚੜ੍ਹਨ ਦੀ ਸ਼ਕਤੀ ਆ। ਹਾਲੇਲੂਇਆ। ਭਾਈ ਭੈਣੋ, ਇਹ ਸ਼ਕਤੀ ਦਾ ਇਸਤੇਮਾਲ ਕਰੋ, ਬੁਰੇ ਕੰਮਾਂ ਦੇ ਲਈ ਨਹੀਂ, ਗਿਆਨ ਦੇ ਲਈ। ਸੰਸਾਰ ਦਾ ਗਿਆਨ ਅਸੀਂ ਆਪਣੇ ਬੱਚਿਆਂ ਨੂੰ ਦਿਵਾਉਣ ਵਾਸਤੇ ਸਕੂਲਾਂ ਕਾਲਜਾਂ 'ਚ ਐਡਮਿਸ਼ਨਾਂ ਕਰਾਉਂਦੇ ਹਾਂ, ਪੈਸੇ ਲਾਉਂਦੇ ਹਾਂ, ਟਿਊਸ਼ਨਾਂ ਰਖਾਉਂਦੇ ਹਾਂ, ਪਰ ਪਵਿੱਤਰ ਅੰਜੀਲ ਦਾ ਜਿਹੜਾ ਸਵਰਗ ਦਾ ਗਿਆਨ ਆ, ਉਹਨੂੰ ਪ੍ਰਾਪਤ ਕਰਨਾ ਪੈਣਾ ਆ। ਹਾਲੇਲੂਇਆ। ਤੇ ਬੁਰਿਆਈ ਪ੍ਰਾਪਤ ਨਹੀਂ ਕਰਨੀ ਪੈਂਦੀ, ਬੁਰਿਆਈ ਤੇ ਛਾਲਾਂ ਮਾਰਦੀ ਆਉਂਦੀ ਆ, ਬੁਰੀਆਂ ਆਦਤਾਂ ਛਾਲਾਂ ਮਾਰਦੀਆਂ ਆਉਂਦੀਆਂ, ਜਿਨ੍ਹਾਂ ਨੂੰ ਰੋਕਿਆ ਨਾ ਜਾਵੇ। ਤੇ ਇੱਕ ਦਿਨ ਇਹ ਵਾੜ ਜਿਹੜੀ ਆ ਢੱਠ ਜਾਣੀ ਆ, ਸਾਰੇ ਜਾਨਵਰ ਇਹ ਖੇਤ ਦੇ ਅੰਦਰ ਆ ਜਾਣੇ ਆ। ਕੌਣ ਡੱਕੇਗਾ? ਇਹ ਨਹੀਂ ਡੱਕ ਸਕਦੇ, ਕਮਜ਼ੋਰ ਪੈ ਜਾਣੇ ਆ। ਹਾਲੇਲੂਇਆ। ਭਾਈ ਭੈਣੋ, ਅੱਧ ਉਮਰ 'ਚ ਜਿਹੜਾ ਗੁਰੂਆਂ ਦੇ ਆਖੇ ਨਾ ਲੱਗਾ, ਉਹਦੀ ਬਰਬਾਦੀ ਨੇੜੇ ਤੇੜੇ ਹੀ ਆ। ਇਸ ਕਰਕੇ ਭਾਈ ਭੈਣੋ, ਮੈਂ ਪਵਿੱਤਰ ਅੰਜੀਲ ਦਾ ਦਾਸ ਹੋਣ ਦਾ ਫਿਰ ਤੋਂ ਇੱਕ ਵਾਰੀ ਬੇਨਤੀ ਕਰਦਾ ਆ ਕਿ ਆਪਣੇ ਬੁਰੇ ਕੰਮਾਂ ਨੂੰ ਤਿਆਗ ਕੇ ਕੀ ਕਰੋ? ਉਚਾਈ ਤੋਂ ਵੀ ਡਰਨਗੇ। ਪੜ੍ਹੀਏ ਜੀ।
ਉਹ ਚਿਹਾਈ ਤੋਂ ਵੀ ਡਰਨਗੇ।
ਉੱਚੇ ਥਾਂ ਚੜ੍ਹਿਆ ਹੀ ਨਹੀਂ ਜਾਣਾ, ਗੱਡੇ ਕੰਮ ਹੀ ਨਹੀਂ ਕਰਦੇ। ਹਾਂਜੀ।
ਅਤੇ ਰਾਹ ਵਿੱਚ ਭੈਜਲ ਹੋ ਜਾਣਗੇ।
ਤੇ ਰਾਹ ਵਿੱਚ ਭੈਜਲ ਹੋ ਜਾਣਗੇ। ਜੇ ਮੰਜ਼ਿਲ ਨੂੰ ਪਾਉਣਾ ਆ ਤੇ ਯੀਸ਼ੂ ਮਸੀਹ ਦਾ ਲੜ ਫੜਨਾ ਪੈਣਾ। ਉਹਦਾ ਲੜ ਫੜੋ, ਬਾਣੀ ਦਾ ਲੜ ਫੜੋ, ਚੰਗੇ ਕੰਮਾਂ ਦਾ ਲੜ ਫੜੋ, ਚੰਗੀਆਂ ਆਦਤਾਂ ਦਾ ਲੜ ਫੜੋ, ਚੰਗੇ ਗੁਣ ਆਪਣੇ ਵਿੱਚ ਪ੍ਰਾਪਤ ਕਰੋ। ਹਾਂਜੀ।
ਅਤੇ ਰਾਹ ਵਿੱਚ ਭੈਜਲ ਹੋਣਗੇ ਅਤੇ ਬਦਾਮ ਦਾ ਬੂਟਾ ਲਹਿ ਲਹਿ ਕਰੇਗਾ ਅਤੇ ਟਿੱਡੀ ਵੀ ਭਾਰੀ ਲੱਗੇਗੀ ਅਤੇ ਇੱਛਾ ਮਿਟ ਜਾਵੇਗੀ। ਕਿਉਂ ਜੋ ਮਨੁੱਖ ਆਪਣੇ ਸੰਦੀਪਕ ਟਿਕਾਣੇ ਨੂੰ ਤੁਰ ਜਾਂਦਾ ਅਤੇ ਸੋਗ ਕਰਨ ਵਾਲੇ ਗਲੀ ਗਲੀ ਭੌਂਦੇ ਹਨ।
ਅਜੇ ਉਹ ਦਿਨ ਨਹੀਂ ਆਏ। ਇਹਨਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਕੀ ਕਰੀਏ? ਤੋਬਾ ਕਰੀਏ, ਮੁੜੀਏ, ਤਾਂ ਜੋ ਪ੍ਰਭੂ ਦੇ ਜਦੋਂ ਸੁੱਖ ਦੇ ਦਿਨ ਆਉਣਗੇ। ਹਾਲੇਲੂਇਆ। ਸੋ ਭਾਈ ਭੈਣੋ, ਮਨੁੱਖ ਦੀ ਇੱਛਾ ਮਿਟ ਜਾਂਦੀ ਆ, ਫਿਰ ਕੁਝ ਖਾਣ ਨੂੰ ਨਹੀਂ ਦਿਲ, ਕੁਝ ਪਾਉਣ ਨੂੰ ਦਿਲ ਨਹੀਂ, ਕੁਝ ਜਦੋਂ ਤੁਰਨਾ ਸੱਜ ਧੱਜ ਕੇ ਬੜਾ ਸੋਹਣਾ ਲੱਗਦਾ ਆ, ਤੇ ਫਿਰ ਇੱਕ ਦਿਨ ਉਹ ਵੀ ਸੂਟ ਮਿਲਣਾ ਜਿਹਨੂੰ ਜੇਬ ਵੀ ਹੈ ਨਹੀਂ, ਕਾਲਰ ਵੀ ਹੈ ਨਹੀਂ, ਕਫ ਵੀ ਹੈ ਨਹੀਂ, ਕੀ ਪਾ ਲੇਗਾ ਉਹ 'ਚ? ਹਾਲੇਲੂਇਆ। ਪਰ ਉਹ ਪਾਉਣ ਤੋਂ ਪਹਿਲਾਂ ਇੱਕ ਸੁੰਦਰ ਵਸਤਰ ਪ੍ਰਭੂ ਯੀਸ਼ੂ ਮਸੀਹ ਵੱਲੋਂ ਦਿੱਤੇ ਜਾਂਦੇ ਆ, ਉਹ ਪਾ ਲਈਏ। ਜੇ ਤੂੰ ਜਿੱਤ ਕੇ ਆਵੇਂਗਾ ਤਾਂ ਚਿੱਟੇ ਵਸਤਰਾਂ ਨਾਲ ਤੇਰਾ ਸਵਾਗਤ ਕਰੂੰਗਾ। ਹਾਲੇਲੂਇਆ। ਸੋ ਭਾਈ ਭੈਣੋ, ਟਿੱਡੀ ਵੀ ਭਾਰੀ ਲੱਗੇਗੀ ਤੇ ਹੁਣ ਤਾਂ ਆਪਾਂ full sound, heavy sound, open sound. Hallelujah. ਭਾਈ ਭੈਣੋ, ਵਿਚਾਰ ਕਰਨ ਦੀ ਲੋੜ ਆ। ਗਲੀ ਦੇ ਬੂਹੇ ਬੰਦ ਹੋ ਜਾਣੇ ਨੇ ਤੇ ਟਿੱਡੀ ਵੀ ਭਾਰੀ ਲੱਗੇਗੀ, ਕੁਝ ਵੀ ਨਹੀਂ ਹੋਣਾ, ਇੱਛਾ ਮਿਟ ਜਾਏਗੀ, ਕਿਉਂਕਿ ਮਨੁੱਖ ਆਪਣੇ ਸਦੀਪਕ ਟਿਕਾਣੇ ਨੂੰ ਤੁਰ ਜਾਂਦਾ ਆ। ਤੇ ਉਹ ਜਾਣ ਤੋਂ ਪਹਿਲਾਂ ਹੀ ਕੋਈ ਕਮਾਈ ਕਰ ਲਈਏ। ਪਤਾ ਸਾਰਿਆਂ ਨੂੰ ਜਾਣਾ ਹੀ ਜਾਣਾ ਹੈ, ਪਤਾ ਸਾਰਿਆਂ ਨੂੰ ਜਾਣਾ, ਕਿਉਂਕਿ ਪਹਿਲਾਂ ਹੀ ਮੈਂ ਗੱਲ ਕੀਤੀ ਹੈ ਕਿ ਆਦਮ ਤੋਂ ਲੈ ਕੇ ਅੱਜ ਤੱਕ ਇਹ ਨਹੀਂ ਕੋਈ ਕਹਿ ਸਕਦਾ ਕਿ ਮੈਨੂੰ ਬੁਰਿਆਈ ਦਾ ਨਹੀਂ ਪਤਾ, ਤੇ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਭਲਾਈ ਦਾ ਨਹੀਂ ਪਤਾ। ਇਹ ਦੋਵੇਂ ਸਾਡੇ ਅੰਦਰ ਨੇ, ਪਰ ਜਿਹਨੂੰ ਅੱਗੇ ਲਿਆਉਣਾ ਅਸੀਂ ਉਹਨੂੰ ਲਿਆ ਸਕਦੇ ਹਾਂ, ਸਾਡੇ ਹੱਥ ਵਿੱਚ ਆ। ਜੇ ਅਸੀਂ ਭਲਾਈ ਨੂੰ ਅੱਗੇ ਲਿਆਉਣਾ ਆ ਤੇ ਭਲਾਈ ਅੱਗੇ ਆਵੇਗੀ, ਜੇ ਅਸੀਂ ਬੁਰਿਆਈ ਨੂੰ ਅੱਗੇ ਲਿਆਉਣਾ ਤੇ ਬੁਰਿਆਈ ਸਾਡੀ ਉੱਤੇ ਹੀ ਚੜ੍ਹੀ ਰਹਿਣੀ, ਉਹ ਤੇ ਆਵਾਜ਼ਾਂ ਮਾਰਦੀ ਮੇਰੇ ਕੋਲ ਆਓ। ਹਾਲੇਲੂਇਆ। ਤੇ ਉਹ ਉੱਲੀ ਜਿਹੜੀ ਆ ਉਹਨੂੰ ਸੱਦਣਾ ਨਹੀਂ ਪੈਂਦਾ, ਉੱਲੀ ਜਿਹੜੀ ਆ ਉਹਨੂੰ ਸੱਦਣਾ ਨਹੀਂ ਪੈਂਦਾ, ਉਹ ਚੀਜ਼ਾਂ ਦੇ ਵਿੱਚ ਆਪੇ ਹੀ ਆ ਜਾਂਦੀ ਆ। ਪਰ ਚੀਜ਼ਾਂ ਨੂੰ ਬਚਾਉਣ ਵਾਸਤੇ ਉੱਲੀ ਤੋਂ ਬਚਾਉਣਾ ਪੈਂਦਾ, ਜੇ ਖਾਣੀਆਂ ਨੇ ਤੇ ਉੱਲੀ ਤੋਂ ਬਚਾ ਕੇ ਰੱਖਣਾ ਪੈਂਦਾ ਸੇਫ ਜਗ੍ਹਾ ਤੇ। ਜੇ ਇਹ ਜੀਵਨ ਬਚਾ ਕੇ ਪ੍ਰਭੂ ਦੇ ਹੱਥ ਵਿੱਚ ਸੌਂਪਣਾ ਆ, ਅਲਹਿਦਗੀ ਦਾ, ਪਵਿੱਤਰਤਾਈ ਦਾ, ਤਾਂ ਫਿਰ ਇਹਨੂੰ ਬਚਾ ਕੇ ਰੱਖਣਾ ਪੈਣਾ ਸਾਰੀ ਬੁਰਾਈ ਤੋਂ। Hallelujah, hallelujah, hallelujah. ਕਿਉਂਕਿ ਸਦੀਪਕ ਟਿਕਾਣੇ ਨੂੰ ਇਨਸਾਨ ਕੀ ਕਰਦਾ ਆ? ਤੁਰ ਜਾਂਦਾ ਆ। ਉਹ ਅਸੀਂ ਇੱਕ ਹੋਰ ਵਚਨ ਪੜ੍ਹ ਕੇ ਪ੍ਰਾਰਥਨਾ ਕਰਾਂਗੇ। ਹੇ ਜਵਾਨ, ਤੂੰ ਆਪਣੀ ਜਵਾਨੀ ਵਿੱਚ ਆਪਣੇ ਸਿਰਜਣਹਾਰ ਨੂੰ ਕੀ ਕਰ? ਚੇਤੇ ਰੱਖ। ਅਜੇ ਉਹ ਮਾੜੇ ਦਿਨ ਨਹੀਂ ਆਏ ਜਿਨ੍ਹਾਂ ਵਿੱਚ ਤੂੰ ਕਹੇਗਾ ਕਿ ਮੈਨੂੰ ਕੁਝ ਖੁਸ਼ੀ ਨਹੀਂ ਹੈ। ਤੇ ਉਹ ਭਾਈ ਭੈਣੋ, ਇੱਥੇ ਇੱਕ ਅਸੀਂ ਵਚਨ ਪੜ੍ਹਾਂਗੇ, ਪਹਿਲਾ ਤਿਮੋਥੀਅਸ 4 ਬਾਬ ਉਹਦਾ 11 ਵਚਨ ਤੋਂ।
ਪੜ੍ਹਨਾ ਸ਼ੁਰੂ ਕਰਾਂਗੇ। Hallelujah. Thank you, Jesus. Thank you, Lord.
ਇਹਨਾਂ ਗੱਲਾਂ ਦਾ ਹੁਕਮ ਕਰ।
ਇਹਨਾਂ ਗੱਲਾਂ ਦਾ ਹੁਕਮ ਕਰ। ਤੁਸੀਂ ਆਪਣੇ ਘਰਾਂ ਵਿੱਚ, ਤੁਸੀਂ ਆਪਣੇ ਪਰਿਵਾਰਾਂ ਵਿੱਚ, ਤੁਸੀਂ ਆਪਣੇ ਬੱਚਿਆਂ ਨਾਲ, ਤੁਸੀਂ ਆਪਣੇ ਦੋਸਤਾਂ ਨਾਲ ਇਹਨਾਂ ਗੱਲਾਂ ਨੂੰ ਸ਼ੇਅਰ ਕਰੋ ਕਿ ਜੇ ਉਹ ਦਿਨ ਨਹੀਂ ਆਏ ਜਿਨ੍ਹਾਂ ਵਿੱਚ ਤੂੰ ਕਹੇਗਾ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਉਹ ਦਿਨ, ਅੱਜ ਜ਼ੋਰ ਹੈਗਾ, ਅੱਜ ਤੂੰ ਕਰ ਸਕਦਾ ਹੈ। ਅੱਜ ਤੈਨੂੰ ਠੰਡ ਦੀ ਪਰਵਾਹ ਨਹੀਂ, ਅੱਜ ਤੈਨੂੰ ਉੱਚੇ ਥਾਂ ਚੜ੍ਹਨ ਦੀ ਪਰਵਾਹ ਨਹੀਂ, ਅੱਜ ਹੈਵੀ ਸੌਣ ਦੀ ਪਰਵਾਹ ਨਹੀਂ। ਪਰ ਇੱਕ ਦਿਨ ਆ ਜਾਣਾ ਆ ਜਿੱਦਾਂ ਤੂੰ ਇਹ ਕੁਝ ਵੀ ਨਹੀਂ ਕਰ ਸਕਦਾ। ਅੱਜ ਤੈਨੂੰ ਪੜ੍ਹਨ ਦੀ, ਘੱਟ ਸੌਣ ਨਾਲ ਵੀ ਤੇਰਾ ਗੁਜ਼ਾਰਾ ਹੋ ਜਾਣਾ ਆ। ਹਾਲੇਲੂਇਆ। ਪਰ ਇੱਕ ਦਿਨ ਤੂੰ ਕਹਿਣਾ ਮੈਂ ਸੌਵਾਂ, ਉਦੋਂ ਨੀਂਦ ਵੀ ਨਹੀਂ ਆਉਣੀ। ਹਾਲੇਲੂਇਆ। ਇਹਨਾਂ ਗੱਲਾਂ ਦਾ ਹੁਕਮ ਕਰ, ਸਿਖਾ।
ਅਤੇ ਸਿਖਾ, ਕੋਈ ਤੇਰੀ ਜਵਾਨੀ ਨੂੰ ਤੁੱਛ ਨਾ ਜਾਣੇ।
ਕੋਈ ਤੇਰੀ ਜਵਾਨੀ ਨੂੰ ਤੁੱਛ ਨਾ ਜਾਣੇ। ਨੌਜਵਾਨੋ, ਕੋਈ ਤੁਹਾਡੀ ਜਵਾਨੀ ਨੂੰ ਤੁੱਛ ਨਾ ਜਾਣੇ, ਕੀ ਕਰਦਾ ਏ। ਉਂਗਲ ਨਾ ਉੱਠੇ ਤੁਹਾਡੇ ਉੱਤੇ। ਜੇ ਉਂਗਲ ਉੱਠੀ ਤੇ ਜਵਾਨੀ ਤੇ ਲਾਹਨਤ ਵਾ। ਜਵਾਨੀ ਚੰਗੇ ਕੰਮਾਂ ਵਿੱਚ ਗੁਜ਼ਾਰਨੀ ਹੈ। ਜਵਾਨੀ ਦਾ ਜ਼ੋਰ ਚੰਗੇ ਕੰਮਾਂ ਤੇ ਖਰਚ ਕਰਨਾ ਆ। ਜ਼ੋਰ ਪਰਮੇਸ਼ਵਰ ਦਿੰਦਾ। ਤੁਸੀਂ ਧਨ ਕਮਾਓ ਤੇ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰੋ। ਜਿਹੜਾ ਕੰਮ ਤੋਂ ਨੱਕ ਬੁੱਲ ਵੱਟਦਾ, ਰੋਟੀ ਨਾ ਖਾਵੇ। ਇਹ ਸਾਰਾ ਕੰਮ ਜਿਹੜਾ ਜਿੰਨਾ ਧਰਤੀ ਉੱਤੇ ਜਵਾਨ ਨਾ ਕਰਦੇ ਜੇ, ਇਹ ਸਾਰਾ ਮੂੰਹ ਦੇ ਟੇਸਟ ਵਾਸਤੇ ਆ। ਆਤਮਾ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਆ। ਆਤਮਾ ਲਈ ਭਗਤੀ ਕਰਨੀ ਪੈਣੀ ਆ। ਉਸ ਸਮੇਂ ਵਿੱਚੋਂ ਸਮਾਂ ਕੱਢਣਾ ਹੀ ਪੈਣਾ ਆ। ਹਾਂਜੀ।
ਸਗੋਂ ਤੂੰ ਨਿਹਚਾਵਾਨਾਂ ਲਈ
ਸਗੋਂ ਤੂੰ ਨਿਹਚਾਵਾਨਾਂ ਦੇ ਲਈ ਐਗਜ਼ਾਮਪਲ ਬਣਨਾ ਆ, ਉਦਾਹਰਣ ਬਣਨਾ ਆ। ਹਾਂਜੀ।
ਵਚਨ ਵਿੱਚ, ਚਾਲ
ਵਚਨ ਵਿੱਚ, ਵਚਨ ਵਿੱਚ ਮਤਲਬ ਬੋਲਣ ਵਿੱਚ। ਤੂੰ ਬੋਲਣ ਵਿੱਚ ਵੀ ਐਗਜ਼ਾਮਪਲ ਬਣਨਾ, ਤੇਰੀ ਬੋਲੀ ਨੂੰ ਵੇਖ ਕੇ ਦੂਜਿਆਂ ਦੀ ਬੋਲੀ ਵੀ ਬਦਲ ਜੇ। ਹਾਂਜੀ।
ਚਾਲ ਚੱਲਣ ਵਿੱਚ,
ਤੇਰੀ ਤੋਰ ਨੂੰ ਵੇਖ ਕੇ ਦੂਜਿਆਂ ਦੀ ਤੋਰ ਵੀ ਬਦਲੇ। ਜਿੱਦਾਂ ਬਰੱਬਾ ਨੂੰ ਪਰਮੇਸ਼ਵਰ ਨੇ ਕਿਹਾ ਸੀ ਕਿ ਮੈਂ ਤੇਰੇ ਬਦਲੇ ਜਾਨ ਦੇ ਦੇਵਾਂਗਾ, ਤੇ ਜਿੱਦਣ ਬਰੱਬਾ ਦੇ ਬਦਲੇ ਆਪਣੀ ਜਾਨ ਦੇ ਦਿੱਤੀ ਆ, ਤੇ ਬਰੱਬਾ ਡਾਕੂ ਸਾਰੇ ਛੱਡ ਕੇ ਭਗਤ ਹੋ ਗਿਆ ਸੀ। ਬਦਕਾਰਾਂ ਨੂੰ ਬਦਲਣ ਵਾਸਤੇ ਤੁਹਾਡੇ ਕੋਲ ਸ਼ਕਤੀ ਹੈਗੀ ਆ। ਬਦਕਾਰਾਂ ਨੂੰ ਤੁਸੀਂ ਬਦਲ ਸਕਦੇ ਜੇ। ਜਿਹੜੇ ਤੁਹਾਡੇ ਲਾਗੇ ਤੁਹਾਡੀ ਸਮਝ ਵਿੱਚ ਨੇ, ਉਹਨਾਂ ਨੂੰ ਉਪਦੇਸ਼ ਕਰੋ ਕਿ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਹਾਂਜੀ।
ਨਿਹਚਾ ਵਿੱਚ, ਪਵਿੱਤਰਤਾਈ ਵਿੱਚ ਨਮੂਨਾ ਬਣੋ।
ਨਮੂਨਾ ਬਣੀ, ਐਗਜ਼ਾਮਪਲ ਬਣੀ ਉਹਨਾਂ ਵਾਸਤੇ। ਪਵਿੱਤਰਤਾਈ ਵਿੱਚ, ਚਾਲ ਚੱਲਣ ਵਿੱਚ, ਨਿਹਚਾ ਵਿੱਚ, ਪ੍ਰੇਮ ਵਿੱਚ, ਤੇ ਕੀ ਕਰੀਂ? ਪ੍ਰਾਰਥਨਾ ਕਰੀਂ। 2 ਦਾ 8 ਵਚਨ ਪੜ੍ਹੀਏ ਜੀ। 2 ਦਾ 8, ਇਹਦਾ ਹੀ, ਤਿਮੋਥੀਅਸ ਦਾ ਹੀ ਪਹਿਲਾ 2 ਦਾ 8।
ਉਪਰੰਤ ਮੈਂ ਇਹ ਚਾਹੁੰਦਾ ਹਾਂ।
ਭਾਈ ਭੈਣੋ, ਅਸੀਂ ਇਹ ਚਾਹੁੰਦੇ ਹਾਂ ਪਵਿੱਤਰ ਇੰਜੀਲ ਦੇ ਦਾਸ ਹੋਣ ਦੇ ਨਾਤੇ,
ਕਿ ਪੁਰਖ ਸਭਨੀ ਥਾਈਂ ਕ੍ਰੋਧ।
ਪੁਰਖ ਸਭਨੀ ਥਾਈਂ
ਕ੍ਰੋਧ ਅਤੇ ਵਿਵਾਦ ਤੋਂ ਬਿਨਾਂ ਪਵਿੱਤਰ ਹੱਥ ਅੱਡ ਕੇ ਪ੍ਰਾਰਥਨਾ ਕਰਨ।
ਕੀ ਕਰੇ? ਪਵਿੱਤਰ ਹੱਥ ਅੱਡ ਕੇ ਪ੍ਰਾਰਥਨਾ ਕਰੇ। ਤੇ ਇਸਤਰੀਆਂ ਕੀ ਕਰਨ?
ਇਸੇ ਤਰ੍ਹਾਂ ਮੈਂ ਇਸੇ ਤਰ੍ਹਾਂ ਚਾਹੁੰਦਾ ਹਾਂ ਕਿ ਇਸਤਰੀਆਂ ਲਾਜ ਅਤੇ ਸੰਜਮ ਸਹਿਤ ਆਪਣੇ ਆਪ ਨੂੰ ਸੋਹਣੀ ਪੁਸ਼ਾਕੀ ਨਾਲ ਸਵਾਰਨ, ਨਾ ਗੁੰਦਿਆਂ ਹੋਇਆਂ ਵਾਲਾਂ ਅਤੇ ਸੋਨੇ ਜਾਂ ਮੋਤੀਆਂ ਜਾਂ ਭਾਰੇ ਮੁੱਲ ਦੇ ਵਸਤਰਾਂ ਨਾਲ।
ਭਾਈ ਭੈਣੋ, ਭਾਰੇ ਮੁੱਲ ਦੇ ਵਸਤਰ ਸਾਨੂੰ ਸਵਰਗ 'ਚ ਨਹੀਂ ਖੜ ਸਕਦੇ। ਜੋ ਸਾਡੇ ਕੋਲ ਹੈਗਾ ਵਾ, ਧੰਨਵਾਦ ਕਰਕੇ ਪਾਵੋ, ਸੋਹਣਾ ਪਾਵੋ, ਹੰਢਾਵੋ, ਮੇਰੀ ਇਹ ਦੁਆ ਆ, ਪਰ ਪਵਿੱਤਰ ਹੱਥ ਅੱਡ ਕੇ ਪ੍ਰਾਰਥਨਾ ਕਰੋ ਇੱਕ ਦੂਜੇ ਵਾਸਤੇ। ਸੋ ਭਾਈ ਭੈਣੋ, ਤੁਹਾਡੀ ਜਵਾਨੀ ਨੂੰ ਕੋਈ ਦੋਸ਼ ਨਾ ਜਾਣੇ। ਤੁਹਾਡੀ ਜਵਾਨੀ ਜਿਹੜੀ ਆ, ਉਹ ਬੜੀ ਕੀਮਤੀ ਆ। ਤੇ ਅਸੀਂ ਜਿਹੜੇ ਵਚਨ ਪੜ੍ਹੇ ਨੇ, ਉਪਦੇਸ਼ਕ ਦੀ ਪੋਥੀ ਪੜ੍ਹੀ ਆ, 12 ਬਾਬ, ਉਹਦੇ ਕੁਝ ਵਚਨ ਪੜ੍ਹੇ ਨੇ, ਤਿਮੋਥੀਅਸ ਦਾ ਵਚਨ ਪੜ੍ਹਿਆ ਆ। ਇਹਨਾਂ ਵਚਨਾਂ ਤੇ ਗੌਰ ਕਰਕੇ ਤੇ ਤੁਸੀਂ ਨੌਜਵਾਨੋ ਸਿੱਧੇ ਰਾਹ ਪੈ ਕੇ, ਤੇ ਜਵਾਨ ਆਪਣੀ ਜਵਾਨੀ ਨੂੰ ਕਿੱਦਾਂ ਸੇਫ ਰੱਖ ਸਕਦਾ ਆ, ਉਹ ਪ੍ਰਭੂ ਦੇ ਵਚਨਾਂ ਦੁਆਰਾ ਹੀ ਰੱਖ ਸਕਦਾ ਆ। ਮੇਰੀ ਬੇਨਤੀ ਆ ਪ੍ਰਭੂ ਯਿਸੂ ਕਿ ਇਹਨਾਂ ਬੱਚਿਆਂ ਤੇ, ਸੁਣਨ ਵਾਲਿਆਂ ਤੇ ਦਇਆ ਹੋ ਜਾਏ। ਸਭ ਅੱਖਾਂ ਨੂੰ ਬੰਦ ਕਰਾਂਗੇ, ਸਭ ਅੱਖਾਂ ਨੂੰ ਬੰਦ ਕਰਾਂਗੇ। ਤਾਰੀਫ, ਹਾਲੇਲੂਇਆ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਮਸੀਹ, ਇਹਨਾਂ ਸੁਣਨ ਵਾਲਿਆਂ ਤੇ ਤੇਰੀ ਵੱਡੀ ਦਇਆ ਹੋ ਜਾਏ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਜੋ ਕੋਈ ਸੁਣ ਕੇ ਈਮਾਨ ਲਿਆਵੇ, ਨਵਾਂ ਜੀਵਨ ਪਾਵੇ ਤੇ ਤੇਰੀ ਬਰਕਤ ਨੂੰ ਵੇਖੇ। ਪ੍ਰਭੂ ਯਿਸੂ ਮਸੀਹ ਜੀ, ਦੂਜਿਆਂ ਨੂੰ ਦੱਸੇ ਔਰ ਜਵਾਨ ਆਪਣੀ ਜਵਾਨੀ ਵਿੱਚ, ਭੈਣਾਂ, ਭਾਈ, ਨੌਜਵਾਨ ਸਭ ਤੇਰੇ ਕੋਲ ਆ ਕੇ ਤੇਰੇ ਕੋਲ ਨਵਾਂ ਜੀਵਨ ਪਾ ਕੇ ਤੇਰੀ ਵਡਿਆਈ ਕਰਨ। ਪ੍ਰਾਰਥਨਾ ਪਵਿੱਤਰ ਪ੍ਰਭੂ ਯਿਸੂ ਦੇ ਪਾਕ ਨਾਮ 'ਚ, ਆਮੀਨ। ਓਕੇ ਜੀ, God bless you. ਪ੍ਰਭੂ ਤੁਹਾਨੂੰ ਆਸ਼ੀਸ਼ ਕਰੇ ਤੇ ਬਰਕਤ ਦੇਵੇ। ਤਾਰੀਫ, hallelujah, hallelujah. Thank you, Lord. Thank you, Jesus. Thank you, Father. Hallelujah, hallelujah.